ਸਤਿ ਸ੍ਰੀ ਅਕਾਲ ਜੀ, Sandhu dairy farm Sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਦੇ ਜਾਨਵਰਾਂ ਤੇ ਘਰ ਪਰਿਵਾਰ ਠੀਕ ਹੋਣਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦੇ ਆ। ਅੱਜ ਪਹੁੰਚੇ ਸੀ ਆਪਾਂ ਮੰਡੀ ਡੱਬਵਾਲੀ, 16/2/2025, ਦਿਨ ਐਤਵਾਰ, ਹਰ ਐਤਵਾਰ ਲੱਗਦੀ ਹੈ। ਆਹ ਕੱਟਾ ਦੇਖੋ ਮਿੱਤਰੋ, ਕਿਆ ਕੁਆਲਿਟੀ ਹੈ ਯਾਰ। ਟੱਚ ਟੁਸਟ ਗਲਾਂ ਦਾ ਬਹੁਤ ਸਿੱਧਾ, ਬਾਕੀ ਸਿੰਗ ਦਾ ਸੋਹਣਾ। ਪੁੱਛਦੇ ਆ ਬਾਈ ਨੂੰ ਕਿਹਦਾ ਕੱਟਾ ਚੰਗਾ। ਪੁੱਛਦੇ ਆ ਬਾਈ ਨੂੰ ਕੀ ਰੇਟ ਹੈ, ਕੀ ਗੱਲਬਾਤ ਆ, ਕਿੰਨਾ ਨੰਬਰ ਹੈ।
94170 78964।
94170 78964। ਜੇ ਕੱਟਾ ਲੈਣਾ ਨਾ ਬਾਈ ਕਹਿੰਦਾ 20 ਲੀਟਰ ਹੈ ਇਹਦਾ ਮਾਂ ਦਾ, ਤੇ 1.75 ਸਾਲ ਦਾ, 20 ਮਹੀਨਿਆਂ ਦਾ। ਤੇ ਕਰ ਲਿਓ ਸੰਪਰਕ, ਤੁਹਾਨੂੰ ਨੰਬਰ ਲੈ ਕੇ ਦੇਤਾ। ਰੇਟ ਕਿੰਨਾ ਦੱਸਿਆ ਵੀ? 50 ਕਿ 60? 50, 50,000 ਰੇਟ ਆ। ਰੇਟ ਰੂਟ ਕੋਈ ਨਹੀਂ ਹੋ ਜਾਂਦਾ। ਕੱਟਾ ਗੋਲਾ ਚੰਗਾ, ਸਿੰਗਾਂ ਸੁੰਗਾਂ ਦਾ ਵੀ ਸੋਹਣਾ ਤੇ ਟਸਟੀ ਗਲਾਂ ਦਾ ਵੀ ਠੀਕ ਹੈ। ਕਰ ਲਿਓ ਬਾਈ ਨਾਲ ਸੰਪਰਕ, ਡੱਬਵਾਲੀ ਮੰਡੀ ਤੇ ਹੈ ਇਹ। ਇੱਕ ਬਾਈ ਹੋਰ ਲੈ ਕੇ ਆਉਂਦਾ ਕੱਟੀਆਂ ਦਾ, ਪਿੰਡ ਭੁੱਲ ਜਾਂਦੇ ਨੇ ਉਹ, ਵੀਡੀਓ ਚ ਆਏ ਕਿਹੜੇ ਵਿਚਾਰਾ ਦਿਖਾਉਂਦਾ। ਕੱਟੀਆਂ ਬਹੁਤ ਰੱਖਦੇ ਆ ਇਹ, ਸਪੈਸ਼ਲ ਕੱਟੀਆਂ ਦਾ ਕੰਮ ਹੁੰਦਾ ਇਹਨਾਂ ਕੋਲੇ। ਆਹ ਦੇਖ ਯਾਰ, ਨੀਲੀ ਰਾਵੀ ਦੀ ਕੱਟੀ ਯਾਰ, ਕਿਆ ਬਾਤ ਆ ਨਾ। ਕੱਟੀਆਂ ਬਹੁਤ ਹੁੰਦੀਆਂ ਇਹਨਾਂ ਕੋਲੇ, ਸੋਹਣੀ ਬਹੁਤ ਆ ਕੱਟੀ। ਇੱਕ ਆ ਗਈ ਨੀਲੀ ਰਾਵੀ ਹੈ ਇਹ। ਬਾਈ ਕੋਲੇ ਕੱਟੀਆਂ ਬਹੁਤ ਹੁੰਦੀਆਂ, ਨੀਲੀ ਰਾਵੀ ਇਹ। ਕੀ ਹਾਲ ਆ ਜੀ? ਆ ਜਾ ਮਾੜਾ ਦੱਸ ਦੇ ਖਾਲਸਾ ਜੀ। ਕੱਟੀ ਦੇਖੀਏ, ਕਿੰਨੇ ਸਾਲ ਦੀ ਹੈ ਇਹ? ਕਿੰਨੀ ਉਮਰ ਹੈ ਇਹਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ ਜੀ। ਫਤਿਹ ਜੀ। ਹੋਰ ਠੀਕ ਆ ਜੀ ਪਰਿਵਾਰ?
ਠੀਕ ਠਾਕ ਜੀ ਮਹਾਰਾਜ।
ਤੇ ਆਹ ਕੱਟੀ ਕਿੰਨੇ ਟਾਈਮ ਦੀ ਹੈ ਜੀ ਇਹ?
ਇਹ ਕੱਟੀ ਵੀਰੇ ਹੈਗੀ ਆ ਆਪਣੇ 1.25 ਸਾਲ ਦੀ।
1.5 ਸਾਲ ਦੀ।
ਹਾਂਜੀ।
ਤੇ ਕੀ ਰੇਟ ਆ ਬਾਬੇ ਦਾ ਸਹੀ ਆ?
ਇਹਦਾ ਵੀਰੇ ਆਪਾਂ 22,000 ਰੁਪਏ ਮੰਗਦੇ ਹਾਂ।
ਠੀਕ ਹੈ।
ਹਾਂਜੀ
ਬਾਕੀ ਕੱਟੀ ਦੀ ਝੋਲੀ ਝਾਲੀ ਭਰਾਵੋ ਬਹੁਤ ਚੰਗੀ ਹੈ, ਨੀਲੀ ਰਾਵੀ ਚ ਪੈਂਦੀ ਹੈ। ਤੇ ਮਾਰ ਲੈ ਬਾਈ। ਬਾਕੀ ਬਾਈ ਤੁਸੀਂ ਘਰੇ ਬਹੁਤ ਰੱਖਦੇ ਹੋ ਕੱਟੀਆਂ ਹਨਾ?
ਹਾਂਜੀ। ਹਾਂਜੀ, ਫੁੱਲ ਇੱਥੇ ਵੀ ਵੇਲੇ ਵੀ ਆ ਜਾਂਦੀਆਂ, ਘਰੇ ਰਹਿੰਦੀਆਂ 40 45 ਕੱਟੀਆਂ।
ਇੱਥੇ ਫੁੱਲ ਲੈ ਕੇ ਆਉਣੇ ਹੋ? ਅੱਛਾ, ਤੇ ਪਿੰਡ ਕਿਹੜਾ ਸੀ ਆਪਣਾ?
ਹਾਂਜੀ। ਪਿੰਡ ਮਿੱਡਾ ਵੀਰੇ, ਤੇ ਸ਼ਹਿਰ ਮਲੋਟ ਆ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਨੰਬਰ ਜੀ? ਹਾਂਜੀ, ਠੀਕ ਹੈ ਜੀ, ਨੰਬਰ ਬੋਲ ਦਿਓ।
ਨੰਬਰ 98763 90717।
ਹਾਂਜੀ। 90717।
98763 90717।
90717। ਬਾਕੀ ਭਰਾਵੋ ਕੱਟੀਆਂ ਬਾਈ ਕੋਲੇ ਬਹੁਤ ਟੌਪ ਦੀਆਂ ਹੁੰਦੀਆਂ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ, ਬਹੁਤ ਕੱਟੀਆਂ ਮਿਲ ਜਾਂਦੀਆਂ ਇਹਨਾਂ ਕੋਲੇ।
ਹਾਂਜੀ।
ਹਾਂ, ਅੱਜ ਕਿੰਨੀਆਂ ਲੈ ਕੇ ਆਏ ਸੀਗੇ ਜੀ?
ਹਾਂਜੀ, 20 ਕੱਟੀਆਂ ਲੈ ਕੇ ਆਏ ਸੀ ਜੀ।
ਹੋ ਗਿਆ ਸੇਲ ਕੁਛ?
ਹਾਂਜੀ।
ਬਾਕੀ ਬਾਈ ਕੋਲੇ ਚੰਗੀਆਂ ਆਉਂਦੀਆਂ, ਵਿਕ ਜਾਂਦੀਆਂ ਕੱਟੀਆਂ ਇੱਥੇ।
ਮਿੱਡਾ ਖੇੜਾ ਬਾਈ ਦਾ ਪਿੰਡ ਹੈ। ਆਹ ਦੇਖੋ ਝੋਲੀ ਝਾਲੀ ਇੱਥੋਂ, ਆਹ ਝੋਲੀ ਹੁੰਦੀ ਨੇ ਕੱਟੀਆਂ ਦੀ, ਕੱਲਾ ਕੱਲਾ ਥਣ ਪਿਆ ਅੱਡੋ ਅੱਡਾ। ਇਹਦਾ ਪਿੱਠ ਪੁੜਾ ਦੇਖੋ ਜਮਾ ਖੜਮਾ ਹੈ, ਸਿੰਗ ਵੀ ਬਹੁਤ ਸੋਹਣੀ ਹੈ ਨਾ ਜੀ। ਇਹਦਾ ਕੀ ਰੇਟ ਹੈ ਜੀ?
ਹਾਂਜੀ, ਇਹਦਾ 25,000 ਰੁਪਏ ਮੰਗਦੇ ਆ ਜੀ।
25?
ਹਾਂਜੀ, 25,000 ਰੁਪਏ ਮੰਗਦੇ ਆ।
ਚਲੋ ਨਫਾ ਤਾਂ 1000, 2000, 1500, 2000, 3000 ਲੈਣੇ ਹੁੰਦਾ ਨਾ। ਬਾਕੀ ਪਿੰਡਾਂ 'ਚ ਭਾਲਣੀਆਂ ਬਹੁਤ ਔਖੀਆਂ ਹੋ ਜਾਂਦੀਆਂ। ਬਾਕੀ ਮਤਲਬ ਬਾਈ ਜਿਹੜਾ ਤੁਹਾਡੇ ਕੋਲੇ ਪਾ ਕੇ ਮੁੜਦਾ ਨਹੀਂ ਕੱਟੀ ਤੋਂ ਬਿਨਾਂ ਹਨਾ।
ਹਾਂਜੀ ਹਾਂਜੀ,
ਚੰਗੀ ਤੋਂ ਚੰਗੀ ਤੇ ਛੋਟੀ ਤੋਂ ਛੋਟੀ ਮਿਲ ਜਾਂਦੀ ਹੈ।
ਵਧੀਆ ਕੁਆਲਿਟੀ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ।
ਇੰਨੀਆਂ ਰਹਿ ਗਈਆਂ ਹਨਾ।
ਹਾਂਜੀ ਹਾਂਜੀ,
ਬਾਕੀ ਬਾਈ ਦਾ ਨੰਬਰ ਆ ਗਿਆ, ਘਰੇ ਬਹੁਤ ਹੁੰਦੀਆਂ ਬਾਈ ਕੋਲ। ਬੱਚੀ ਵੀ ਇੱਕ ਕਿ ਉਹ ਬਾਈ ਦੇ?
ਵੱਛੀ ਵੀ ਇੱਕ ਆ, ਵੱਡੀਆਂ ਝੋਟੀਆਂ ਉਧਰ ਬਣੇਗਾ ਦੋ।
ਅੱਛਾ, ਉਹ ਵੀ ਦੇਖ ਹੀ ਲੈਂਦੇ ਆ ਆਪਾਂ।
ਹਾਂਜੀ
ਬਾਕੀ ਮਾਲ ਯਾਰ ਬਾਈ ਦਾ ਸਾਫ ਸੁਥਰਾ ਹੁੰਦਾ, ਵੱਡੀ ਗੱਲ ਇਹ ਹੁੰਦੀ ਹੈ, ਮਾਲ ਸਾਫ ਸੁਥਰਾ ਦੀ ਖਾਲਸਾ ਬੰਦਾ, 19 ਕਿਲੋ ਦਾ ਕੰਮ ਹੀ ਨਹੀਂ ਹੈਗਾ ਵੀ। ਇਹ ਕਿੰਨੇ ਚਿਰ ਦੀ ਹੋ ਗਈ ਬਾਈ?
ਹਾਂਜੀ, ਇਹ ਵੀਰੇ ਆਪਣੇ ਅਜੇ 2 ਸਾਲਾਂ ਦੀ ਹੋਈ ਨਹੀਂ ਅਜੇ।
ਇਹ ਕਿੰਨੇ ਚਿਰ ਦੀ ਹੈ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ। ਅੱਛਾ, ਖੀਰੀ ਖੀਰੀ ਖੀਰੀ।
ਹਾਂਜੀ, ਮੂੰਹ ਖੀਰੀ ਆ। ਹਾਂਜੀ, ਖੀਰੀ।
ਤੇ ਇਹਦਾ ਕੀ ਰੇਟ ਹੈ ਜੀ?
ਇਹਦਾ ਮੁੱਲ ਤਾਂ ਵੀਰੇ 35 ਕਰਦੇ ਆ। ਹਾਂਜੀ, 35 ਆ, ਮਾੜਾ ਮੋਟਾ ਹੋ ਜੂ ਮੌਕਾ।
ਅੱਛਾ, ਮਾਨ ਤਾਨ ਠੀਕ ਹੈ। ਤੇ ਇੱਕ ਆ ਗਈ ਹੈ ਨਾ,
ਹਾਂਜੀ
ਸਿੰਗ ਇਹਦੇ ਵੀ ਕੁੰਡੇ ਕਰੀ ਜਾਂਦੀ ਹੈ।
ਹਾਂਜੀ, ਇਹਦੀ ਉਮਰ ਵੀ ਤਾਂ 2 ਸਾਲ ਤੋਂ ਘੱਟ ਆ।
ਇਹਦੀ ਉਮਰ ਕਿੰਨੀ ਹੈ ਜੀ? ਖੀਰੀ ਇਹ ਹੋਊ ਨਾ ਜੀ।
ਹਾਂਜੀ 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 ਹਾਂਜੀ
ਝੋਲੀਆਂ ਬਾਕੀ ਤੁਹਾਡੇ ਇੱਕ ਏਰੀਏ ਤੇ ਫਰਕ ਹੈ ਜੀ।
ਹਾਂਜੀ, ਬਹੁਤ ਚੰਗੀਆਂ ਝੋਲੀਆਂ ਨੇ, ਬਹੁਤ ਮਾਲ ਬਹੁਤ ਚੰਗਾ ਚੰਗਾ ਨਾ ਨਿਕਲਦਾ।
ਝੋਲੀਆਂ ਇਹਦਾ ਕੀ ਰੇਟ ਹੈ ਜੀ?
ਹਾਂਜੀ, ਇਹਦਾ 30,000 ਰੁਪਏ ਮੰਗਦੇ ਆ।
ਇਹਦਾ ਰੇਟ ਕੀ ਹੈ? ਅੱਛਾ, ਇਹਦਾ 30,000।
ਹਾਂਜੀ, ਇਹਦਾ 30।
ਬਾਕੀ ਜਿੰਨੇ ਆਪਾਂ ਕੱਟੀਆਂ ਦੇਖੀਆਂ, ਰੇਟ ਵੀ ਬਾਈ ਦੇ ਜਾਇਜ਼ ਹੀ ਲੱਗਦੇ, ਉੱਧਰ ਵੀ ਦੇਖ ਕੇ ਆਏ। ਬਾਕੀ ਧੰਨਵਾਦ ਬਾਈ ਬਹੁਤ ਬਹੁਤ, ਕਰ ਲਿਓ ਬਾਈ ਨਾਲ ਸੰਪਰਕ।
ਹੈਂ
ਕੱਟੀ ਬਾਈ ਕੋਲ ਆ ਵੀ ਚੰਗੀ ਆ ਭਰਾਵਾ। ਪੁੱਛਦੇ ਆ ਬਾਈ ਦਾ ਕੀ ਰੇਟ ਹੈ, ਕੀ ਗੱਲਬਾਤ ਆ,
ਲੈ
ਕਿੰਨੇ ਰੁਪਿਆਂ ਦੇ ਆ। ਸਿੰਘ ਸੁੰਗ ਬਹੁਤ ਕੁੰਡਾ।
ਹਾਂ ਤੇ ਮਾਰ ਲਈ ਇੱਕ ਲਈ ਕੀਆਂ ਲਿਆ ਕੇ। ਹਾਂ ਹੈ ਇਹ ਬਾਈ 1.5 ਸਾਲ ਦੀ।
ਬਾਈ ਕੀ ਹਾਲ ਆ? ਕਿੰਨੇ ਟਾਈਮ ਦੀ ਕੱਟੀ ਬਾਈ?
ਹਾਂ,
ਰੇਟ ਕਿੰਨਾ ਬਾਈ ਇਹਦਾ?
ਇਹਦਾ ਵੀਰ ਮੇਰੇ 27,000 ਰੁਪਇਆ।
27,000 ਰੁਪਇਆ, 1.5 ਸਾਲ ਦੀ ਹੋ ਗਈ। ਖੀਰੀ ਹੋਊ ਨਾ ਬਾਈ?
ਹਾਂ ਹਾਂ, ਖੀਰੀ ਹੈ ਜੀ।
ਬਾਕੀ ਪਿੱਠ ਪੁੱਠੇ ਦੀ ਬਹੁਤ ਸਾਫ਼ ਆ ਕੱਟੀ ਯਾਰ,
ਹਾਂ, ਕੱਟੀ ਤਾਂ ਪਿੱਠ ਪੁੜੇ ਦੀ ਬਹੁਤ ਆ, ਵੇਖ ਕੱਚੀ ਕੱਟੀ ਆ, ਝੋਲੀ ਵੇਖ ਬਹੁਤ ਚੰਗੀ ਹੈ।
ਝੋਲੀ ਵਧੀਆ ਆ ਗਈ ਕੱਟੀ ਦੀ। ਤੇ ਕਿਹੜਾ ਪਿੰਡ ਆ ਬਾਈ?
ਨਾ ਯਾਰ 20 ਤੋਂ ਹੈ।
ਹੈ ਬਾਈ ਪਿੰਡ ਕਿਹੜਾ?
ਹੈਂ ਪਿੰਡ ਚੱਕਰਾ ਦੇ ਵਾਲਾ।
ਪਿੰਡ ਘਰੇ ਵੀ ਰੱਖਦਾ ਕੱਟੀਆਂ ਦਾ? ਤੇਰਾ ਵਪਾਰ ਦਾ ਕੰਮ ਕੱਟੀਆਂ ਦਾ?
ਹਾਂ, ਘਰੇ ਵੀ ਰੱਖ। ਹਾਂ, ਵਧੀਆ।
ਅੱਛਾ, ਵਧੀਆ ਮਿਲ ਜਾਂਦੀਆਂ ਕੱਟੀਆਂ। ਕਿੱਥੇ ਕੁ ਰਹਿ ਗਿਆ ਤੇਰਾ ਪਿੰਡ?
ਮੇਰਾ ਪਿੰਡ ਹੈਗਾ ਮੋਡੀ, ਮੋਡੀ ਕੋਲੇ ਸੀਤੋ ਕੁੱਬਣ।
ਅੱਛਾ, ਉਧਰ ਆ ਗਿਆ, ਨੇੜੇ ਆ, 25 ਕਿਲੋਮੀਟਰ ਦੂਰ ਨਾ।
ਹਾਂ, 25 ਕਿਲੋਮੀਟਰ।
ਤੇ ਕੀ ਰੇਟ ਦੱਸਿਆ ਇਹਦਾ?
ਇਹਦਾ 27,000 ਰੁਪਇਆ ਬਾਈ।
ਤੇ ਨੰਬਰ ਬੋਲ ਦੇ ਤੇਰਾ।
ਨੰਬਰ 93505 96160 160।
93505 96 160। ਬਾਕੀ ਕੱਟੀ ਬਾਈ ਬਹੁਤ ਸੋਹਣੀ ਲਈ ਫਿਰਦਾ ਯਾਰ।
ਕੱਟੀ ਚੰਗੀ ਆ।
ਡੱਬਵਾਲੀ ਮੰਡੀ ਆਉਂਦਾ ਬਾਈ, ਘਰੇ ਵੀ ਕੱਟੀਆਂ ਹੁੰਦੀਆਂ, ਨੰਬਰ ਦੇਤਾ ਤੁਹਾਨੂੰ, ਕਰ ਲਿਓ ਬਾਈ ਨਾਲ ਸੰਪਰਕ। ਬਾਕੀ ਇਹੋ ਜਿਹੀਆਂ ਕੱਟੀਆਂ ਬਹੁਤ ਮਿਲ ਜਾਂਦੀਆਂ ਰਾਹ ਖੜੀਆਂ, ਰਾਹ ਖੜੀਆਂ ਨੀਲੀ ਰਾਵੀ। ਮੈਂ ਪੁੱਛ ਲੈਂਦੇ ਕੀ ਰੇਟ ਆ, ਕੀ ਗੱਲਬਾਤ ਆ। ਪਿਓਰ ਨੀਲੀ ਰਾਵੀ ਆ ਗਈ ਬਾਈ। ਕਿੰਨੀ ਉਮਰ ਹੈ ਇਹਦੀ?
ਇਹ 2 ਸਾਲ ਤੋਂ ਘੱਟ ਆ ਯਾਰ, 2 ਮਹੀਨੇ, ਮਹੀਨਾ ਘੱਟ ਦੋ।
1.75 ਸਾਲ, 22 ਦੇ ਮਹੀਨੇ ਦੀ ਆ।
ਨਹੀਂ, ਹਾਂ, 22 23 ਮਹੀਨੇ ਦੀ।
ਤੇ ਵਪਾਰ ਦਾ ਕੰਮ ਆ ਬਈ, ਕਰਦੀ ਆ?
ਨਹੀਂ, ਘਰ ਦੀ ਹੈ।
ਅੱਛਾ, ਤੇ ਕੀ ਰੇਟ ਆ ਬਾਈ ਇਹਦਾ ਜਾਇਜ਼ ਯਾਰ?
ਇਹ ਦੇ ਦਿਆਂ 35 ਦੀ ਯਾਰ, ਮੰਗਦੇ 40 ਹੈ।
ਠੀਕ ਹੈ, ਪਿਓਰ ਨੀਲੀ ਰਾਵੀ ਦੀ ਹੈ। ਇਹੋ ਜਿਹਾ ਪਿੱਛਾ ਹੈ ਨਾ ਪਾਕਿਸਤਾਨ ਵਾਲੀਆਂ ਕੱਟੀਆਂ ਦਾ ਹੁੰਦਾ। ਬਾਈ ਦੀ ਮਾਂ ਦੁੱਧ ਕਿੰਨਾ ਸੀ ਯਾਰ?
ਨਾ, ਨੀਲੀ ਰਾਵੀ ਸੀਗੀ 1,70,000 ਦੀ ਵਿੱਚ ਹੀ ਆ ਹੁਣੇ।
ਅੱਛਾ, ਅੱਖਾਂ ਇਹਦੀਆਂ ਕਾਲੀਆਂ ਨਾ
ਹਾਂ ਨਾ, ਹਾਂ, ਹੈਗੀਆਂ ਦੋਨਾਂ 'ਚ ਹੀ ਹੈ।
ਹੈਗਾ ਮਾੜਾ ਮਾੜਾ ਪਰਲੀ ਚ ਵੀ ਹੈ। ਅੱਛਾ, ਜਵਾਬ ਹੈਗਾ ਦੋਨਾਂ ਚ।
ਜਵਾਬ ਦੀ ਪੂਰੀ ਇਹ ਕਾਲੀਆਂ
ਤੇ ਨੰਬਰ ਬੋਲ ਦੇ ਬਾਈ ਤੇਰਾ।
98885 18259।
ਹਾਂਜੀ, ਬਾਈ ਨਾਲ ਕਰ ਲਿਓ ਸੰਪਰਕ। ਬਾਕੀ ਕੱਟੀ ਚੰਗੀ ਹੈ ਬਾਈ ਦੀ ਯਾਰ, ਕੱਟੀ ਵਾਲਾ ਤਾਂ ਕੋਈ ਲੇਖਾ ਨਹੀਂ, ਥੱਲੋਂ ਬਹੁਤ ਟੌਪ ਦੀ ਹੈ। ਪਿੰਡ
ਪਿੰਡ ਜੈ ਸਿੰਘ।
ਜੈ ਸਿੰਘ, ਡੱਬਵਾਲੀ ਮੰਡੀ ਤੇ ਖੜਾ ਬਾਈ। ਤੇ ਮਾਂ ਵੀ ਬਾਈ ਕਹਿੰਦਾ ਚੰਗੀ। ਬਾਕੀ ਆ ਪਿੱਛੋਂ ਬਹੁਤ ਚੰਗੀ ਲੱਗਦੀ ਹੈ ਯਾਰ ਕੱਟੀ ਇਹ। ਕਰ ਲਿਓ ਬਾਈ ਨਾਲ ਸੰਪਰਕ। ਆਹ ਦੇਖ, ਇਹ ਜਿਹੀਆਂ ਕੱਟੀਆਂ ਬਹੁਤ ਆ ਜਾਂਦੀਆਂ ਇੱਥੇ, ਕੱਟੀਆਂ ਹੀ ਕੱਟੀਆਂ, ਕੱਟੀਆਂ ਹੀ ਕੱਟੀਆਂ। ਮੰਡੀ ਡੱਬਵਾਲੀ। ਬਾਬੇ ਕੀ ਰੇਟ ਹੈ ਇਹਦਾ? ਕਿ ਤੇਰੀ ਬਾਈ ਤੇਰੀ ਆ? ਕੀ ਰੇਟ ਆ ਬਾਈ ਇਹਦਾ? ਇਹਦਾ ਕੀ ਰੇਟ ਆ ਬਾਬੇ?
ਹਾਂ, ਦੋਵੇਂ ਇਕੱਠੀ।
ਅੱਛਾ, ਇਕੱਠੀ ਹੈ, ਖੜੀ ਖੜੀ ਮੈਂ ਡਰ ਗਈ। ਕੀ ਰੇਟ ਆ ਬਾਈ ਇਹਦਾ? 35,000।
35,000 ਹੈ।
ਇਹਦਾ ਵਪਾਰ ਦਾ ਕੰਮ ਆ ਬਾਈ?
ਇਹਦਾ 30 ਦੇ ਦੇ। ਨਾ ਨਾ, ਘਰ ਦੀਆਂ ਬਾਈ।
ਅੱਛਾ, ਘਰ ਦੀਆਂ ਹੈ।
ਹਾਂ, ਦੌਲਾ ਬਾਈ।
ਕਿਹੜਾ ਪਿੰਡ ਹੈ? ਦੌਲਾ। ਨੰਬਰ ਬੋਲੀ ਤੇਰਾ ਮਾੜਾ।
97800 88484।
ਹਾਂਜੀ। ਖਾਸ ਇਹ ਕਿੱਥੇ ਰਹਿ ਗਿਆ ਪਿੰਡ ਤੇਰਾ?
ਇਹ ਗਿੱਦੜਬਾਹੇ ਨਾਲ ਆ ਬਾਈ।
ਅੱਛਾ, ਗਿੱਦੜਬਾਹੇ ਦੇ ਨਾਲ ਆ ਗਿਆ। ਘਰ ਦੀਆਂ ਬਾਈ
ਘਰ ਦੀਆਂ ਬਾਈ।
ਝੋਟੀਆਂ ਬਾਈ ਕੋਲੇ, ਠੀਕ ਹੈ, ਘਰ ਦੀਆਂ ਕੱਟੀਆਂ। ਬਾਕੀ ਸੇਵਾ ਕਰਨੀਆਂ ਥੋੜ੍ਹੀ ਜਿਹੀ ਹੋਇਆ, ਊਂ ਲੱਗਦੀਆਂ ਠੀਕ ਹੈ, ਸੇਵਾ ਦਾ ਫਰਕ ਰਹਿ ਗਿਆ ਥੋੜ੍ਹਾ ਜਿਹਾ, ਊਂ ਸੈੱਟ ਆ ਕੰਮ। ਇੱਕ ਦੋ ਹੋਰ ਦਿਖਾ ਦਿੰਦੇ ਆ, ਫਿਰ ਚੱਲਦੇ ਆ ਪਿੰਡ, ਟਾਈਮ ਬਹੁਤ ਹੋ ਗਿਆ। ਨੰਬਰ ਤਾਂ ਬਾਈ ਦਾ ਵੀ ਲੈਤਾ। ਆਹ ਜਿਹੜੇ ਇੱਕ ਬਾਈ ਵੀ ਚੰਗੀਆਂ ਲਈ ਖੜਾ, ਝੋਲੀ ਇਹਦੀ ਵੀ ਚੰਗੀ ਆ ਨੀਲੀ ਰਾਵੀ ਦੀ ਯਾਰ।
ਕੱਟੀ ਆ, ਅੱਖਾਂ ਬਹੁਤ ਸੋਹਣੀਆਂ ਕੱਟੀ ਦੀਆਂ ਯਾਰ। ਬਾਈ ਕਿੰਨੇ ਚਿਰ ਦੀ ਆ ਫੁੱਲੀ ਕੱਟੀ ਵੀਰੇ? 1.5 ਸਾਲ ਦੀ। ਕੀ ਰੇਟ ਆ ਬਾਈ ਇਹਦਾ?
25,000।
25,000। ਬਾਕੀ ਝੋਲੀ ਝਾਲੀ ਭਰਾਵੋ ਚੰਗੀ ਇਹਦੀ ਵੀ, ਮੂੰਹ ਦੀ ਵੀ ਸੋਹਣੀ ਆ, ਸਿੰਗ ਮਾੜਾ ਜਿਹਾ ਖੁੱਲਾ ਕਰੂਗੀ, ਦੂਰੋਂ ਮੋੜੂਗੀ। ਤੇ ਇਹਦਾ ਵੀਰੇ ਕੀ ਰੇਟ ਆ?
ਇਹ 2 ਸਾਲ ਦੀ ਹੈ ਜੀ।
ਇਹਦਾ ਕੀ ਰੇਟ ਆ?
38,000।
ਇਹ ਸਿੰਗ ਬਹੁਤ ਕੁੰਡਾ ਕਰੂਗੀ। ਬਾਕੀ ਝੋਲੀ ਝਾਲੀ ਦਿਖਾ ਦੇਣਾ ਬਾਈ, ਵਪਾਰ ਦਾ ਕੰਮ ਹੀ ਤੁਹਾਡਾ ਨਾ?
ਹਾਂ ਜੀ।
ਹਾਂ, ਵਾਹਿਗੁਰੂ ਦੀ ਕਿਰਪਾ ਨਾਲ ਬੜੀ ਪੱਟੀ ਖੜੀ ਹੈ ਨਾ, ਜਿਵੇਂ ਗੱਭਣ ਪੱਟਦੀ ਆ ਨਾ ਬਾਈ।
ਹਾਂ, ਲੇਵਾ ਪਿੱਛੇ ਹੀ ਹੋਊ।
ਜੈਡ ਬਲੈਕ ਆ ਗਈ ਤਕਰੀਬਨ। ਤੇ ਨੰਬਰ ਬੋਲ ਦੇ ਭਰਾਵਾ ਤੇਰਾ।
99143 ਜੀ।
ਹਾਂਜੀ।
43081।
ਪਿੰਡ ਕਿਹੜਾ?
ਰਾਈ ਆ ਜੀ।
ਰਾਈਆ ਕਿੱਥੇ ਰਹਿ ਬਾਈ?
ਰਾਮਪੁਰੇ ਫੂਲ ਦੇ ਨਾਲ।
ਰਾਮਪੁਰੇ ਫੂਲ ਦੇ ਨਾਲ ਪਿੰਡ ਆ ਬਾਈ ਦਾ। ਘਰੇ ਵੀ ਹੁੰਦੀਆਂ ਬਾਈ?
ਹਾਂ ਜੀ ਹਾਂ।
ਘਰੇ ਵੀ ਹੁੰਦੀਆਂ ਬਾਈ ਕੋਲੇ ਕੱਟੀਆਂ, ਜੇ ਕੋਈ ਉਧਰ ਏਰੀਆ 'ਚ ਲੈਣੀਆਂ ਤਾਂ। ਬਾਕੀ ਆ ਕੱਟੀ ਕੱਦ ਵੀ ਬਹੁਤ ਕਰੂਗੀ, ਕਰ ਲਿਓ ਬਾਈ ਨਾਲ ਸੰਪਰਕ।
ਖੀਰੀ ਕੱਟੀ ਹੈ ਜੀ।
ਖੀਰੀਆਂ ਦੋਨੇ ਖੀਰੀਆਂ ਹੋਣਗੀਆਂ। ਤੇ ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ ਜਿਹੜੇ ਵੀਡੀਓ ਦੇਖਦੇ ਆ। ਤੇ ਐਰਣੀਆਂ ਕੱਟੀਆਂ ਮਿਲ ਜਾਂਦੀਆਂ ਝੋਟੀਆਂ ਦੇਖੋ, ਤੇ ਕਰ ਲਿਓ ਬਾਈਆਂ ਨਾਲ ਸੰਪਰਕ, ਜਿਹੜਾ ਤੁਹਾਨੂੰ ਨੰਬਰ ਲੈ ਕੇ ਦੇ ਤੇ। ਤੇ ਝੋਟੀਆਂ ਇੱਥੋਂ ਚੰਗੀਆਂ ਮਿਲ ਜਾਂਦੀਆਂ। ਮੰਡੀ ਡੱਬਵਾਲੀ ਹਰ ਐਤਵਾਰ, ਅੱਜ ਤਰੀਕ ਹੈ 15 16 16/2/2025, ਹਰ ਐਤਵਾਰ ਨੂੰ ਲੱਗਦੇ ਮਹੀਨੇ 4 ਵਾਰਾਂ। ਤੇ ਕਰ ਲਿਓ ਸੰਪਰਕ ਭਰਾਵਾ, ਲੈ ਲਿਓ। ਬਾਕੀ ਮੰਡੀ ਤੇ ਆ ਕੇ ਲੈ ਜਾਇਆ ਕਰੋ ਉੱਥੇ ਜਾਨਵਰ। ਲੈਣ ਵਾਲੇ ਦੇ 50 ਰੁਪਏ ਆ, ਜਿਹੜਾ ਹੁਣ ਲਿਜਾਣ ਵਾਲਾ ਉਹਦਾ ਅੱਜ 4000 ਕਰਕੇ 4%। ਅਗਲੀ ਮੰਡੀ ਵੀ ਸਰਕਾਰੀ ਰਹੂਗੀ, ਉਸ ਤੋਂ ਬਾਅਦ ਦੇਖੋ ਕੀ ਬਣਦਾ, ਬਦਲੀ ਜਾਊਗੇ। ਅੱਗੇ 2000 ਸੀਗਾ, 2200। ਬਾਕੀ ਇਹ ਮੰਡੀ ਡੱਬਵਾਲੀ ਤੁਹਾਨੂੰ ਦਿਖਾਤੀ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ। ਵੀਡੀਓ ਹੋਈ ਜਾਂਦੀ ਲੰਮੀ ਤੇ ਚੱਲਦੇ ਹਾਂ ਹੁਣ ਪਿੰਡ, ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ ਮੌੜ ਮੰਡੀ ਜਾਂ ਕਿਸੇ ਭਰਾ ਦੇ ਘਰੋਂ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।